AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਸੀਨੀਅਰ ਜਰਨਲਿਸਟ ਸੁਧੀਰ ਕੁਮਾਰ ਜੀ ਨੂੰ ਲੈ ਕੇ ਪੇਸ਼ ਹੋਇਆ ਹਾਂ ਔਰ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਦਹੀਂ ਵਰਗੀਆਂ ਖਬਰਾਂ ਚਾਹੀਦੀਆਂ ਨੇ ਜਾਂ ਫਿਰ ਰਾਇਤੇ ਵਰਗੀਆਂ। ਤੋ ਇਹ ਇੱਕ ਮੈਂ ਕੋਟ ਇਸ ਕਰਕੇ ਬੋਲਿਆ ਹੈ ਕਿ ਆਮ ਤੌਰ ਤੇ ਜਿਹੜੀਆਂ ਇਸ ਵੇਲੇ ਨਿਊਜ਼ ਚੈਨਲਾਂ ਦੇ ਉੱਤੇ, ਖਾਸ ਕਰਕੇ ਨੈਸ਼ਨਲ ਨਿਊਜ਼ ਚੈਨਲਾਂ ਦੇ ਉੱਤੇ ਖਬਰਾਂ ਚੱਲ ਰਹੀਆਂ ਨੇ, ਜਿਵੇਂ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜੀ ਟੈਨਸ਼ਨ ਚੱਲ ਰਹੀ ਸੀ ਪਿਛਲੇ ਦਿਨਾਂ ਦੇ ਵਿੱਚ, ਜਿਹੜੀ ਹੁਣ ਥੋੜ੍ਹਾ ਸ਼ਾਂਤ ਹੋ ਚੁੱਕੀ ਹੈ, ਉਹਨੂੰ ਲੈ ਕਰਕੇ ਅਲੱਗ-ਅਲੱਗ ਤਰ੍ਹਾਂ ਦੇ ਚੈਨਲ ਆਪਣੇ ਆਪਣੇ ਤਰੀਕੇ ਦੇ ਨਾਲ ਇੱਕ ਅਲੱਗ ਤਰ੍ਹਾਂ ਦੀ ਜੰਗ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਦੱਸ ਰਹੇ ਸੀ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ, ਬਹੁਤ ਵੱਡੀਆਂ ਵੱਡੀਆਂ ਕੈਜੁਅਲਿਟੀਜ਼ ਔਰ ਪਤਾ ਨਹੀਂ ਕੀ ਕੀ ਦੱਸਿਆ ਜਾ ਰਿਹਾ ਸੀ। ਸਾਡੇ ਨਾਲ ਜੋ ਸੀਨੀਅਰ ਪੱਤਰਕਾਰ ਸੁਧੀਰ ਕੁਮਾਰ ਜੀ ਜੁੜੇ ਨੇ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਵਿਸ਼ਲੇਸ਼ਣ ਕਰਾਂਗੇ ਕਿ ਆਖਰ ਐਸਾ ਛੂਟ ਜਿਹੜੀ ਹੈ ਇਹੋ ਜਿਹੇ ਚੈਨਲਾਂ ਨੂੰ ਕਿਵੇਂ ਦਿੱਤੀ ਜਾ ਸਕਦੀ ਹੈ ਕਿ ਜਿਹੜੇ ਕਿ ਬਾਅਦ ਵਿੱਚ ਪਹਿਲਾਂ ਫੇਕ ਖਬਰਾਂ ਚਲਾ ਲੈਂਦੇ ਨੇ ਅਤੇ ਬਾਅਦ ਵਿੱਚ ਹੱਥ ਜੋੜ ਕੇ ਤੇ ਸਾਹਮਣੇ ਆ ਜਾਂਦੇ ਨੇ। ਤੋ ਸੁਧੀਰ ਕੁਮਾਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਇੱਕ ਵਾਰ ਫਿਰ ਤੋਂ।
ਨਮਸਕਾਰ ਜੀ।
ਆਮ ਤੌਰ ਤੇ ਅਸੀਂ ਕਿਸੇ ਨਾ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ ਔਰ ਅੱਜ ਦਾ ਜਿਹੜਾ ਟੌਪਿਕ ਅਸੀਂ ਲੈ ਕੇ ਆਏ ਹਾਂ, ਉਹ ਹੈਗਾ ਕਿ ਜਿਹੜੇ ਵੱਡੇ ਵੱਡੇ ਚੈਨਲ, ਜਿਹੜੇ ਕਿ ਬੇਸ਼ੁਮਾਰ ਔਰ ਪਤਾ ਨਹੀਂ ਕਿਸ ਤਰੀਕੇ ਦੀਆਂ ਖਬਰਾਂ, ਹੁਣ ਤੁਸੀਂ ਦੱਸੋਗੇ ਕਿ ਕੀ ਕੀ ਚੱਲਦਾ ਹੈ, ਤੇ ਆਮ ਜਿਹੜਾ ਇੱਕ ਛੋਟਾ ਚੈਨਲ ਹੈ, ਜਿਹੜੇ ਛੋਟੇ ਸੋਸ਼ਲ ਮੀਡੀਆ ਹੈਂਡਲਰਸ ਨੇ ਜਾਂ ਛੋਟੇ ਛੋਟੇ ਪੋਰਟਲਸ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦਾ ਅੰਤਰ ਤੁਸੀਂ ਦੇਖਿਆ ਜਿਹੜੇ ਪਿਛਲੇ ਦਿਨੀਂ ਇੱਕ ਟੈਨਸ਼ਨ ਚੱਲੀ ਸੀਗੀ?
ਦੇਖੋ, ਇਹ ਇੱਦਾਂ ਹੈਗਾ ਕਿ ਬਹੁਤ ਜ਼ਿਆਦਾ ਫਰਕ ਹੈਗਾ। ਵੱਡਾ ਮੀਡੀਆ ਜਿਹੜਾ ਹੈਗਾ, ਜਿਹਨੂੰ ਅਸੀਂ ਵੱਡਾ ਘਰ ਕਹਿੰਦੇ ਹਾਂ, ਉਹ ਚਲਾ ਗਿਆ ਵਪਾਰੀਆਂ ਕੋਲ।
ਓਕੇ।
ਤੇ ਛੋਟਾ ਮੀਡੀਆ ਜਿਹੜਾ ਹੈ, ਉਹ ਚਲਾ ਰਹੇ ਨੇ ਪੱਤਰਕਾਰ ਬੰਧੂ, ਜਿਹੜੇ ਪੱਤਰਕਾਰ ਲੋਕ ਹੈ ਨਾ ਸਾਡੇ, ਉਹ ਚਲਾ ਰਹੇ ਨੇ, ਛੋਟਾ ਛੋਟਾ ਮੀਡੀਆ ਚਲਾ ਰਹੇ ਹੈਗੇ ਨੇ। ਵੱਡਾ ਜਿਹੜਾ ਮੀਡੀਆ, ਜਿਹਨੂੰ ਅਸੀਂ ਕਹਿ ਰਹੇ ਹਾਂ ਜਾਂ ਅਸੀਂ ਕਹਿ ਰਹੇ ਹਾਂ, ਅਸੀਂ ਦੇਖਿਆ ਕਿ ਜੰਗ ਤੋਂ ਪਹਿਲੇ ਤੇ ਜੰਗ ਤੋਂ ਬਾਅਦ ਲੋਕਾਂ ਦੇ ਅੰਦਰ ਨੈਗੇਟਿਵਿਟੀ, ਲੋਕਾਂ ਦੇ ਅੰਦਰ ਡਰ, ਲੋਕਾਂ ਦੇ ਅੰਦਰ ਦਹਿਸ਼ਤ ਫੈਲਾ ਰਹੇ ਨੇ ਉਹ ਵੱਡੇ ਵੱਡੇ ਮੀਡੀਆ ਹਾਊਸਿਸ ਜਿਹੜੇ ਨੇ, ਜਿਹਨੂੰ ਅਸੀਂ ਪ੍ਰਾਈਵੇਟ ਚੈਨਲਸ ਕਹਿੰਦੇ ਨੇ, ਪ੍ਰਾਈਵੇਟ ਨੈਸ਼ਨਲ ਚੈਨਲ ਕਹਿੰਦੇ ਆ। ਉਹ ਆਪਣਾ ਜੋ ਉਹਨਾਂ ਦਾ ਕਰਤੱਵ ਹੈ ਜਾਂ ਆਪਣਾ ਜੋ ਉਹਨਾਂ ਦਾ ਰੋਲ ਹੈਗਾ ਹੈ, ਉਹ ਰੋਲ ਦੇ ਉੱਤੇ ਭੁੱਲ ਗਏ ਦੇ ਨੇ।
ਭੁੱਲ ਗਏ ਦੇ ਨੇ।
ਆਪਣਾ ਜਰਨਲਿਜ਼ਮ ਦਾ ਜਿਹੜਾ ਹੈ ਐਥਿਕਸ ਹੈ ਨਾ, ਕਿ ਉਹਨਾਂ ਨੂੰ ਇਹ ਵੀ ਭੁੱਲ ਗਏ ਦਾ ਕਿ ਜਿਹੜਾ ਮੀਡੀਆ ਹੈਗਾ ਹੈ, ਉਹ ਫੋਰਥ ਪਿਲਰ ਹੈ ਡੈਮੋਕ੍ਰੇਸੀ ਦਾ।
ਐਕਚੁਅਲੀ ਦੇ ਵਿੱਚ ਉਹਦਾ ਰੋਲ ਬਿਲਕੁਲ।
ਉਹਨੂੰ ਇਹ ਚੀਜ਼ ਸਮਝਣੀ ਚਾਹੀਏ ਕਿ ਇਹ ਜਿਹੜਾ ਸਮਝਣਾ ਚਾਹੀਦਾ ਕਿ ਇਹ ਜਿਹੜਾ ਹੈਗਾ ਫੋਰਥ ਪਿਲਰ ਹੈ, ਉਹ ਰਿਸਪਾਂਸੀਬਿਲਟੀ ਜਿਹੜੀ ਹੈ 140 ਕਰੋੜ ਲੋਕਾਂ ਦੀ ਇਹਨਾਂ ਦੇ ਉੱਪਰ ਇਹਨਾਂ ਦੇ ਉੱਤੇ ਹੈ।
ਪੂਰੀ ਇਹਨਾਂ ਦੇ ਉੱਤੇ ਹੁੰਦੀ। ਬਿਲਕੁਲ, ਬਿਲਕੁਲ।
ਜੋ ਇਹ ਪਰੋਸਣਗੇ, ਆਪਣੇ ਚੈਨਲ ਤੋਂ ਅੱਗੇ ਦੇਣਗੇ ਕਿਸੇ ਨੂੰ, ਉਹੀ ਜਾ ਕੇ ਲੋਕਾਂ ਦੇ ਮਾਈਂਡ ਸੈਟ, ਲੋਕਾਂ ਦੇ ਦਿਮਾਗਾਂ ਵਿੱਚ ਉਹੀ ਬੈਠੇਗਾ। ਇਹਨਾਂ ਨੇ ਪੂਰੇ ਤੌਰ ਤੇ, ਯਾਨੀ ਜਿਹਨੂੰ ਕਹਿੰਦੇ ਨਾ ਸਾਮ ਦੰਡ ਭੇਦ ਸੋਧ ਲਗਾ ਕੇ ਇਹਨਾਂ ਨੇ ਕਿਹਾ ਜੀ ਲੜਾਈ ਪਹਿਲੇ, ਅਗਰ ਮੈਨੂੰ ਕੋਈ ਕਹੇਗਾ, ਮੈਂ ਤਾਂ ਇਹ ਕਹਾਂਗਾ ਕਿ ਲੜਾਈ ਲੱਗਣੀ ਨਹੀਂ ਚਾਹੀਦੀ, ਨਹੀਂ ਸੀ, ਲੇਕਿਨ ਇਹਨਾਂ ਨੇ ਲੜਾਈ ਵੀ ਮੀਡੀਆ ਨਾਲ ਹੀ ਲਗਾਈ, ਇਹਨਾਂ ਚੈਨਲ ਦੀ ਵਜ੍ਹਾ ਨਾਲ ਲੱਗੀ ਹੈ।
ਮਗਰ ਜਿਸ ਤਰੀਕੇ ਦੇ ਨਾਲ ਅਸੀਂ ਚੈਨਲ ਦੇਖਦੀ ਹੈ ਆਮ ਪਬਲਿਕ, ਤੇ ਉਹ ਤਾਂ ਸਾਹਮਣੇ ਸਾਹਮਣੇ ਲੜਾਕੂ ਜਹਾਜ਼ ਉੱਡਦੇ ਆ ਰਹੇ ਨੇ ਔਰ ਬੰਬ ਸੁੱਟ ਰਹੇ ਨੇ, ਔਰ ਜਦਕਿ ਉਹ ਰੀਅਲ ਇਮੇਜਿਸ ਨਹੀਂ ਹਨ।
ਨਹੀਂ ਹੈ, ਨਹੀਂ ਹੈ।
ਇਹ ਕਲੀਅਰ ਹੈ ਕਿ ਉਹ ਇਮੇਜਿਸ ਰੀਅਲ ਨਹੀਂ ਹੁੰਦੀਆਂ, ਪਰ ਵਾਰ ਰੂਮ ਟਾਈਪ ਦਾ ਇੱਕ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਸ਼ੋਰ ਮਚਾ ਮਚਾ ਕੇ ਤੇ ਇੰਡੀਅਨ ਆਰਮੀ ਨੂੰ ਪਾਕਿਸਤਾਨ ਭੇਜ ਦੇਣਾ ਤੇ ਪਾਕਿਸਤਾਨ ਦੀ ਆਰਮੀ ਨੂੰ ਇੰਡੀਆ 'ਚ ਵੀ ਲੈ ਆਉਂਦੇ ਸੀਗੇ, ਜਦਕਿ ਐਸਾ ਤੇ ਕੁਝ ਹੋਇਆ ਹੀ ਨਹੀਂ।
ਦੇਖੋ, ਇਸ ਤਰ੍ਹਾਂ ਸੀ, ਇੱਦਾਂ ਸੀ ਕਿ ਤੁਸੀਂ ਜਿੰਨਾ ਵੀ ਚੈਨਲ ਹੈਗੇ ਨੇ, ਬੜੇ ਚੈਨਲ ਜਿੰਨੇ ਵੀ ਕਾਰਪੋਰੇਟ ਹਾਊਸਿਸ ਕੋਲ ਨਾ, ਤੁਸੀਂ ਦੇਖਿਆ ਕਿ ਉਹਨਾਂ ਨੇ ਕਿਹਾ ਜੀ ਕਰਾਚੀ 'ਚ ਅਟੈਕ ਹੋ ਗਿਆ ਪੋਰਟ ਤੇ, ਲਾਹੌਰ ਪੁੱਜ ਗਈ ਸਾਡੀ ਫੌਜ।
ਫੌਜ ਲਾਹੌਰ ਪੁੱਜ ਗਈ।
ਏਅਰ ਫੋਰਸ ਸਾਡੀ ਪੁੱਜ ਗਈ ਉੱਥੇ। ਇਹਨਾਂ ਨੇ ਉਹ ਵੀਡੀਓ ਕਲਿੱਪਿੰਗ ਜਿਹੜੀ ਸੀ, ਉਹ ਕਿਸੇ ਜਾਂ ਤਾਂ ਉਹ ਸੀ ਟੈਕਸਾਸ ਦੀ ਸੀ ਜਾਂ ਗਾਜ਼ਾ ਦੀ ਸੀ ਜਾਂ ਯੂਕਰੇਨ ਦੀ ਸੀ। ਉਹ ਵੀਡੀਓ ਚਲਾਉਂਦੇ ਸੀ ਕਿ ਦਿਖਾ ਦੇ ਇੰਡੀਅਨ ਜਿਹੜੇ ਨਾ ਏਅਰ ਫੋਰਸ ਦੇ ਜਹਾਜ਼ ਨੇ, ਉਹ ਸਾਡੇ ਉੱਥੇ ਲੈਂਡ ਕਰ ਗਏ ਨੇ, ਉਹਨਾਂ ਨੇ ਜਿਹੜਾ ਨਾ ਉੱਥੇ ਸਟ੍ਰਾਈਕ ਕੀਤਾ ਹੈ, ਬੰਬ ਮਾਰੇ ਨੇ ਉਹਨਾਂ, ਇਹ ਹੈ। ਐਸਾ ਕੁਛ ਨਹੀਂ ਸੀ ਹੁੰਦਾ। ਵਾਰ ਦੇ ਟਾਈਮ ਵਿੱਚ ਜੋ ਸਾਡਾ ਜਹਾਜ਼, ਫਾਈਟਰ ਪਲੇਨ, ਚਾਹੇ ਉਹ ਰਫੇਲ ਹੈ, ਚਾਹੇ ਉਹ ਜੈਟ ਹੈ, ਕੋਈ ਵੀ ਹੈਗਾ ਹੈ, ਹੈ ਨਾ, ਉਹ ਜਗੁਆਰ ਹੈ, ਕੋਈ ਵੀ ਹੈ, ਜਦੋਂ ਪਾਰ ਜਾਂਦਾ ਹੈ, ਉਹਦੀ ਇਮੇਜਿਸ ਕਿਸੇ ਨੂੰ ਨਹੀਂ ਮਿਲਦੀ।
ਨਹੀਂ ਮਿਲਦੀਆਂ, ਬਿਲਕੁਲ। ਕਿਉਂਕਿ ਇਹ ਤਾਂ ਇੱਕ ਆਪਣੀ ਫੋਰਸਿਸ ਦਾ ਜਿਹੜਾ ਮੋਰਲ ਡਾਊਨ ਕਰਨ ਵਾਲੀ ਗੱਲ ਹੋ ਗਈ।
ਹਾਂ, ਬਿਲਕੁਲ, ਬਿਲਕੁਲ। ਇਹ ਉਹਨਾਂ ਨੇ, ਇਹ ਤੇ ਇੱਕ ਬ੍ਰੀਚ ਆਫ ਟਰਸਟ ਇਹਨੂੰ ਕਹਿੰਦੇ ਨੇ ਅਸੀਂ, ਉਹਨਾਂ ਤੋਂ ਤੁਸੀਂ ਵਿਸ਼ਵਾਸਘਾਤ ਕਰ ਰਹੇ ਹੋ ਫੌਜ ਨਾਲ। ਜੋ ਸਰਕਾਰ ਵੀ ਬੜੇ ਆਰਾਮ ਨਾਲ ਦੇਖ ਰਹੀ ਹੈ। ਤੁਸੀਂ ਮਤਲਬ ਸਰਕਾਰ ਨੂੰ ਵੀ ਧੋਖਾ ਦੇ ਰਹੇ ਹੋ, ਫੌਜ ਨੂੰ ਵੀ ਧੋਖਾ ਦੇ ਰਹੇ ਹੋ।
ਪਿੱਛੇ ਜਿਹੇ ਇੱਕ ਖਬਰ ਚੱਲੀ ਸੀ ਜਦੋਂ ਬਹੁਤ ਵੱਡੀ ਸ਼ੈਲਿੰਗ ਜਿਹੜੀ ਸਾਡੇ ਪੁੰਛ ਇਲਾਕੇ ਦੇ ਵਿੱਚ ਹੋਈ। ਬਿਲਕੁਲ। ਉਸ ਦੇ ਵਿੱਚ ਇੱਕ ਜੋ ਮੌਲਾਨਾ ਸੀ, ਜਿਨ੍ਹਾਂ ਦੀ ਸ਼ੈਲਿੰਗ ਦੇ ਨਾਲ ਜਿਹੜੀ ਹੈ ਬੜੀ ਦਰਦਨਾਕ ਮੌਤ ਹੋਈ, ਔਰ ਬੜੇ ਉੱਥੇ ਦੇ ਜਿਹੜੇ ਲੋਕਲਸ ਨੇ ਉਹਨਾਂ ਨੇ ਬਕਾਇਦਾ ਦੱਸਿਆ ਹੈ, ਔਰ ਉਸ ਮੌਲਾਨਾ ਨੂੰ ਚੁੱਕ ਕੇ ਲੈ ਕੇ ਜਾਣ ਵਾਲਾ ਇੱਕ ਬੀਜੇਪੀ ਦਾ ਨੇਤਾ ਸੀਗਾ।
ਜੀ, ਜੀ, ਜੀ।
ਉਹਨਾਂ ਨੇ ਚੁੱਕ ਕੇ ਤੇ ਹਸਪੀਟਲ ਪਹੁੰਚਾਇਆ, ਲੇਕਿਨ 2 ਘੰਟੇ ਦੇ ਬਾਅਦ ਇੱਕ ਖਬਰ ਫਲੈਸ਼ ਹੁੰਦੀ ਹੈ ਕਿ ਉਹ ਪੁਲਵਾਮਾ ਦਾ ਮਾਸਟਰਮਾਈਂਡ ਮਾਰਿਆ ਗਿਆ, ਮਿਲੀਟੈਂਟ ਮਾਰਿਆ ਗਿਆ।
ਸੀ ਉਹ।
ਹਾਂ, ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਦੇਖੋ, ਇਹ ਬੜੀ ਗਲਤ ਹੈ। ਪੁਲਿਸ ਨੂੰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਾਂ ਪੁੰਛ ਨੂੰ ਜੋ ਵੀ ਹੈਗਾ, ਔਰ ਸਪੈਸ਼ਲੀ ਮੈਂ ਜੋ ਬੜਾ ਮਤਲਬ ਕਹਿਣਾ ਕਿ ਜੰਮੂ ਦਾ ਜਿਹੜਾ ਇਨਫੋਰਮੇਸ਼ਨ ਡਿਪਾਰਟਮੈਂਟ ਹੈ J&K ਦਾ, ਉਹਦਾ ਬਹੁਤ ਵੱਡਾ ਇੱਕ ਰੋਲ ਹੈਗਾ, ਜਿਹਨੂੰ ਮੈਂ ਹੁਣ ਕਹਾਂਗਾ ਕਿ ਇਹਨਾਂ ਨੇ, ਸਰਕਾਰ ਨੇ ਕੁਛ 2-4 ਮਹੀਨੇ ਉਹਨੂੰ ਜਿੰਦਾ ਰੱਖਿਆ। ਹੁਣ ਤੁਸੀਂ ਇਹ ਦੇਖਿਆ ਕਿ ਇਹਨਾਂ ਨੇ ਦੁਬਾਰਾ ਉਹਨੂੰ ਡਿਫੰਕਟ ਕਰ ਦਿੱਤਾ ਦਾ, ਤਾਂ ਕਿ ਉਹਨਾਂ ਨੂੰ ਇੱਕ ਜਿਹੜਾ ਜਿੰਦਾ ਰੱਖਣਾ ਚਾਹੀਦਾ। ਇਹ ਵਾਰ ਟਾਈਮ ਹੈ, ਇਸ ਵੇਲੇ ਵਾਰ ਅਜੇ ਜਿਹੜੀ ਹੈ ਉਹ ਖਤਮ ਹੋਈ ਹੈ ਵਾਰ, ਮਤਲਬ ਮੀਡੀਆ ਨੇ ਵਾਰ ਖਤਮ ਨਹੀਂ ਕੀਤੀ ਦੀ ਹੈ। India Pakistan ਦੀ ਆਰਮਡ ਫੋਰਸਿਸ ਨੇ, ਸਾਡੀਆਂ ਫੌਜਾਂ ਨੇ ਵਾਰ ਨੂੰ ਸੀਜ਼ਫਾਇਰ ਕੀਤਾ ਦਾ ਹੈ। ਲੇਕਿਨ ਤੁਸੀਂ
ਲੇਕਿਨ ਮੀਡੀਆ ਚੈਨਲ ਖੋਲੋਗੇ ਤੇ ਉੱਥੇ ਹਜੇ ਵੀ ਵਾਰ
ਉੱਥੇ ਵਾਰ ਹਜੇ ਵੀ ਹੈ, ਹਜੇ ਵੀ ਲੱਗਦਾ ਕਿ ਉਹ ਕਰਾਚੀ ਬਹਿ ਕੇ ਕਰ ਰਹੇ ਨੇ।
ਔਰ ਇੱਕ ਸਭ ਤੋਂ ਵੱਡੀ ਗੱਲ, ਸੁਧੀਰ ਜੀ, ਜਿਸ ਤਰੀਕੇ ਦੇ ਨਾਲ ਐਡਵਾਈਜ਼ਰੀ ਨਿਕਲੀ ਸੀ ਬਕਾਇਦਾ ਇੱਕ ਮੀਡੀਆ ਦੇ ਲਈ ਕਿ ਵਾਰ ਟਾਈਮ ਜਾਂ ਉਸ ਤੋਂ ਪਹਿਲੇ ਵਾਲਾ ਟਾਈਮ ਵੀ ਜਾਂ ਹੁਣ ਵਾਲੇ ਟਾਈਮ ਦੇ ਵਿੱਚ ਵੀ, ਹਜੇ ਉਹ ਐਡਵਾਈਜ਼ਰੀ ਸ਼ਾਇਦ ਚੱਲ ਰਹੀ ਹੈ।
ਚੱਲ ਰਹੀ, ਚੱਲ ਰਹੀ ਹੈ।
ਕਿ ਤੁਸੀਂ ਆਪਣੀ ਇੰਡੀਅਨ ਫੋਰਸਿਸ ਦੀ ਮੂਵਮੈਂਟ ਜਾਂ ਉਹਨਾਂ ਦੀ ਪਿਕਚਰਸ ਜਾਂ ਉਹਨਾਂ ਦੀ ਰਿਕਾਰਡਿੰਗਸ ਜਾਂ ਲੋਕੇਸ਼ਨਸ ਜਿਹੜੀਆਂ ਨੇ, ਉਹ ਨਹੀਂ ਬੋਲਣੀਆਂ, ਨਹੀਂ ਦਿਖਾਣੀਆਂ। ਲੇਕਿਨ ਜਦੋਂ ਅਸੀਂ ਇਸ ਤਰ੍ਹਾਂ ਦੇ ਵੱਡੇ ਵੱਡੇ ਚੈਨਲਾਂ ਨੂੰ ਖੋਲ੍ਹਦੇ ਹਾਂ ਤੇ ਉੱਥੇ ਤਾਂ ਹਰ ਵੇਲੇ ਜਹਾਜ਼, ਟੈਂਕ ਔਰ ਤੋਪਾਂ ਔਰ ਆਰਮੀ ਦੀ ਵਰਦੀ ਪਾ ਕੇ ਐਂਕਰਸ ਤੱਕ ਉੱਥੇ ਦੇਖੇ ਗਏ ਨੇ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਨਹੀਂ, ਇਹ ਬਹੁਤ ਗਲਤ ਗੱਲ ਹੈ। ਔਰ ਇਹਨਾਂ ਨੂੰ ਵੀ ਥੋੜ੍ਹੀ ਜਿਹੀ ਨਾ, ਇਹ ਆਪਣੇ ਜਿਹੜੇ ਸਾਡੇ ਚੈਨਲ ਤੇ, ਵੱਡੇ ਵੱਡੇ ਚੈਨਲ ਦੇ ਐਂਕਰ ਨਾ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸੰਜੀਦਾ ਰਹਿਣਾ ਚਾਹੀਦਾ। ਇਹਨਾਂ ਨੂੰ ਵੀ ਥੋੜ੍ਹਾ ਆਪਣੇ ਜੋ ਗਰੇਬਾਨ ਜਿਹੜਾ ਨਾ, ਆਪਣੇ ਜਿਹੜਾ ਨਾ ਉਹਦੇ ਦਾਇਰੇ ਦੇ ਅੰਦਰ ਰਹਿਣਾ ਚਾਹੀਦਾ। ਅਗਰ ਤੁਹਾਨੂੰ ਬੜਾ ਸ਼ੌਕ ਹੈਗਾ ਵਰਦੀ ਪਾਉਣ ਦਾ ਤੇ ਫੌਜ 'ਚ ਭਰਤੀ ਹੋ ਜਾਓ।
ਭਰਤੀ ਹੋ ਕੇ ਦਿਖਾਓ।
ਭਰਤੀ ਹੋ ਕੇ ਬਾਰਡਰ ਤੇ ਜਾ ਕੇ ਲੜੋ।
ਕਿਆ ਬਾਤ ਹੈ।
ਹੈ ਨਾ? ਅਗਰ ਤੁਹਾਨੂੰ ਬੜਾ ਸ਼ੌਕ ਹੈ, ਤੁਸੀਂ ਵਰਦੀ ਪਾ ਕੇ ਹੁਣ ਤੁਸੀਂ ਦੇਖਿਆ ਕਿ ਅਸੀਂ ਤੁਹਾਨੂੰ ਦੇਖਿਆ ਕਿ ਕਈ ਵਾਰੀ ਅਸੀਂ ਆਰਮੀ ਦੇ ਜਾਂ ਪੁਲਿਸ ਦੇ ਜਾਂਦੇ ਸੀ ਉੱਥੇ, ਲੇਕਿਨ ਅਸੀਂ ਕਦੇ ਵੀ, ਅਸੀਂ ਐਨਕਾਊਂਟਰ ਵੀ ਕਵਰ ਕਰਦੇ ਸੀ, ਸਭ ਕੁਝ ਕਰਦੇ ਸੀ।
ਬਿਲਕੁਲ, ਬਿਲਕੁਲ।
ਔਰ ਅਸੀਂ ਕਦੇ ਵੀ ਜਾਂ ਪੁਲਿਸ ਦੀ, BSF ਦੀ, CRP ਦੀ ਵਰਦੀ, ਕੈਪ ਕੁਛ ਨਹੀਂ ਉਹ ਪਾਉਂਦੇ ਵੀ ਨਹੀਂ ਸੀ।
ਨਹੀਂ ਪਾਈ ਕਦੇ।
ਅਗਰ ਉਹ ਕਹਿੰਦੇ ਵੀ ਸੀ, ਇਹ ਜਨਾਬ ਪੈਕ, ਮੈਨੂੰ ਯਾਦ ਹੈ ਇੱਕ ਵਾਰੀ ਸਾਡੇ DGP ਹੁੰਦੇ ਸੀ, ਉਹਨਾਂ ਨੇ ਮੈਨੂੰ ਕੈਪ ਦਿੱਤੀ ਸੀ ਕਿ ਉਹਦੇ ਤੇ ਲਿਖਿਆ ਸੀ JKP। ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿਹੜੀ ਗ੍ਰੀਨ, ਉਹ ਖਾਕੀ ਕੈਪ ਹੁੰਦੀ ਸੀ, ਮੈਂ ਮਨਾ ਕਰਦਾ ਸੀ, ਮੈਂ ਕਿਹਾ ਨਹੀਂ, ਇਹ ਸਰ, ਇਹ ਹੋ ਗਈ, ਇਹਦੇ ਨਾਲ ਨਾ ਤੋਹੀਨ ਹੋ ਜਾਏਗੀ ਇਹਨਾਂ ਦੀ, ਘਰ ਮੇਰੀ ਪਈ ਦੀ ਰਹੇਗੀ, ਮੈਂ ਤੇ ਪਾਣੀ ਨਹੀਂ ਹੈ। ਔਰ ਅਲਟੀਮੇਟਲੀ ਥੋੜ੍ਹੇ ਦਿਨ ਦੇ ਬਾਅਦ ਵਿੱਚ ਇਹ ਅੱਗੇ ਪਿੱਛੇ ਰੁਲਦੀ ਰਹੇਗੀ।
ਖਰਾਬ ਜਾਏਗੀ।
ਤੇ ਇਹ ਜਿਹੜਾ ਜਿਹਨੂੰ ਜ਼ਰੂਰਤ
ਕਿਉਂਕਿ ਉਹ ਡਿਗਨਿਟੀ ਹੁੰਦੀ ਹੈ ਇੱਕ ਕਿਸੇ ਵੀ ਫੋਰਸ ਦੀ, ਵਰਦੀ ਦਾ ਕੋਈ ਵੀ ਹਿੱਸਾ, ਉਸ ਵਰਦੀ ਦੀ ਇੱਕ ਡਿਗਨਿਟੀ ਹੁੰਦੀ ਹੈ, ਉਸ ਦਾ ਇੱਕ ਆਪਣਾ ਇੱਕ ਰੁਤਬਾ ਹੁੰਦਾ ਹੈ। ਹਾਂ। ਹੁਣ ਆਮ ਤੌਰ ਤੇ ਮੈਂ ਸਟਾਰਟ ਦੇ ਵਿੱਚ ਇੱਕ ਕੋਟ ਬੋਲਿਆ ਸੀ ਕਿ ਦਹੀਂ ਅਤੇ ਰਾਇਤਾ। ਤੁਹਾਨੂੰ ਕੀ ਲੱਗਦਾ ਹੈ, ਇੱਕ ਉਹ ਜਿਹੜੀਆਂ ਦਹੀਂ ਵਰਗੀਆਂ ਖਬਰਾਂ ਪਹਿਲਾਂ ਪੁਰਾਣੇ ਜਿਹੜੇ ਚੈਨਲ ਸੀਗੇ ਉਹਨਾਂ ਦੇ ਉੱਤੇ ਆਉਂਦੀਆਂ ਸੀ, ਤੇ ਅੱਜ ਦੀਆਂ ਖਬਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਅੰਤਰ ਦੇਖਦੇ ਹੋ ਤੁਸੀਂ?
ਨਹੀਂ, ਅੱਜ ਜਿਹੜੇ ਜਿੰਨਾ ਵੀ ਚੈਨਲ ਚੱਲ ਰਹੇ ਹੈਗੇ, ਚੱਲਦੇ ਹਨ ਜਿੰਨੇ ਵੀ ਚੈਨਲ, ਜੇ ਤੁਸੀਂ ਉਹਨਾਂ ਨੂੰ ਔਨ ਕਰੋਗੇ, ਤੁਹਾਨੂੰ ਸਿਵਾਏ ਪਾਕਿਸਤਾਨ, ਮਤਲਬ ਇੰਡੀਆ ਦਾ ਉਹ ਦਿਖਾਣਗੇ ਨਹੀਂ। ਪਾਕਿਸਤਾਨ ਦੇ ਵਿੱਚ ਹੀ ਉੱਥੇ ਹੀ, ਅਜੇ ਵੀ ਉੱਥੇ ਹੀ ਬੈਠੇ ਦੇ ਨੇ ਉਹ, ਉਹ ਵਾਪਸ ਨਹੀਂ ਆਏ ਹਨ।
ਸਾਡੇ ਏਅਰ ਫੋਰਸ ਵਾਲੇ ਵਾਪਸ ਆ ਗਏ ਨੇ ਉੱਥੋਂ, ਹੈ ਨਾ? ਉਹਨਾਂ ਦੇ ਅਜੇ ਤੱਕ
ਉਹ ਆਪਣਾ ਟਾਰਗੇਟ, ਆਪਣਾ ਮਿਸ਼ਨ ਪੂਰਾ ਕਰਕੇ ਵਾਪਸ ਆ ਚੁੱਕੇ ਨੇ।
ਉੱਥੇ ਹੀ ਬੈਠੇ ਨੇ।
ਲੇਕਿਨ ਇਹ ਹਜੇ ਉੱਥੇ ਹੀ ਬੈਠੇ।
ਇਹ ਅਜੇ ਉੱਥੇ ਹੀ ਬੈਠੇ ਦੇ ਨੇ। ਇਹ ਜਿਹੜੀਆਂ ਇਹ ਚੀਜ਼ਾਂ, ਛੋਟੇ ਛੋਟੇ ਇਹ ਜਿਹੜੀਆਂ ਚੀਜ਼ਾਂ ਨਾ, ਇਹ ਸਰਕਾਰ ਨੂੰ ਬੜੀ ਸੰਜੀਦਗੀ ਦੇ ਨਾਲ ਸੀਰੀਅਸ ਹੋ ਕੇ ਇਹਨੂੰ ਦੇਖਣਾ ਚਾਹੀਦਾ। ਇਹ ਸੋਸਾਇਟੀ ਦੇ ਅੰਦਰ ਡਰ ਪੈਦਾ ਕਰ ਰਹੀ ਹਨ ਔਰ ਗੌਰਮੈਂਟ ਦੀ ਇਮੇਜ, ਸਰਕਾਰ ਦੀ ਇਮੇਜ, ਆਰਮੀ ਦੀ ਇਮੇਜ, ਆਰਮਡ ਫੋਰਸਿਸ ਦੀ ਇਮੇਜ, ਪਬਲਿਕ ਦੇ ਅੰਦਰ ਨੈਗੇਟਿਵਿਟੀ ਜਿਹੜੀ ਹੈ, ਨੈਗੇਟਿਵ ਇਮੇਜ।
ਨੈਗੇਟਿਵਿਟੀ ਔਰ ਪਬਲਿਕ ਦੇ ਵਿੱਚ ਡਰ ਦਾ ਮਾਹੌਲ।
ਤੁਸੀਂ ਇਹ ਦੇਖਿਆ ਕਿ ਅੱਜ ਵੀ ਸ਼ਾਮ ਨੂੰ ਬਾਰਡਰ ਏਰੀਆ ਤੇ, LOC ਤੇ, IB ਤੇ ਜਿਸ ਵੇਲੇ ਸ਼ਾਮ ਪੈਂਦੀ ਹੈ, ਲੋਕੀ ਸਾਰੇ ਕੇ ਸਾਰੇ ਬੰਕਰ ਵਿੱਚ ਚਲੇ ਜਾਂਦੇ ਨੇ। ਉਹਦਾ ਕੀ ਰੀਜ਼ਨ ਹੈ?
ਡਰ।
ਲੜਾਈ ਖਤਮ ਹੈ, ਸੀਜ਼ਫਾਇਰ ਖਤਮ ਹੈ, ਸਭ ਕੁਝ ਖਤਮ ਹੈ, ਆਪਣੇ ਘਰ ਨਹੀਂ ਰਹਿੰਦੇ ਕਿਉਂਕਿ ਇਹਨਾਂ ਦੇ ਚੈਨਲ ਤੇ ਲੜਾਈ ਲੱਗੀ ਦੀ ਹੈ।
ਲੇਕਿਨ ਡਰ।
ਇਹਨਾਂ ਦੇ ਚੈਨਲ ਤੇ ਅੱਜ ਵੀ ਜਿਹੜੀ ਸਾਡੀ ਫੌਜ ਹੈ, ਉਹ ਕਰਾਚੀ ਹੈ, ਲਾਹੌਰ ਹੈ, ਫੈਸਲਾਬਾਦ ਹੈ, ਉੱਥੇ ਬੈਠੀ ਦੀ ਹੈਗੀ ਹੈ ਸਾਡੀ ਫੌਜ ਹੈ। ਇਹ ਚੀਜ਼ਾਂ ਸਰਕਾਰ ਨੂੰ ਦੇਖਣੀਆਂ ਚਾਹੀਦੀਆਂ, ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨਾ ਚਾਹੀਦਾ ਕਿ ਨਹੀਂ, ਹੁਣ ਸੀਜ਼ਫਾਇਰ ਹੋ ਗਿਆ। ਜਿਹੜੀਆਂ ਦੋਨੋਂ ਫੌਜਾਂ ਨੇ ਜਿਹੜੀਆਂ, ਉਹਨਾਂ ਨੇ, ਇੰਡੀਆ ਪਾਕਿਸਤਾਨ ਦੀ ਗਵਰਨਮੈਂਟ ਨੇ, ਫੌਜ ਨੇ ਬੈਠ ਕੇ ਡਿਸਾਈਡ ਕਰ ਲਿਆ। DGMO level ਦੀ ਮੀਟਿੰਗ, ਉਹਦੇ ਬਾਅਦ ਡਿਸਾਈਡ ਹੋ ਗਿਆ।
ਡਿਸਾਈਡ ਹੋ ਗਿਆ।
ਠੀਕ ਹੈ, ਛੋਟਾ ਮੋਟਾ ਚੱਲਦਾ ਰਹਿੰਦਾ ਜੋ ਵੀ ਹੈ। ਉਹਨਾਂ ਦੇ ਕਦੇ ਡਰੋਨ ਆ ਜਾਂਦੇ, ਸਾਡੇ ਵੀ ਜਾਂਦੇ ਨੇ, ਇਹ ਨਹੀਂ ਹੈ ਉਹਨਾਂ ਦੇ ਆਉਂਦੇ ਨੇ, ਜਾਂਦੇ ਸਾਡੇ ਵੀ ਆਏ ਨੇ ਤੋਂ। ਇਹ ਛੋਟਾ ਛੋਟਾ ਚੱਲਦਾ ਰਹਿੰਦਾ ਹੈ, ਮਾੜਾ ਮਾੜਾ ਚੱਲਦਾ ਰਹੇਗਾ, ਇਹ ਚੱਲਦਾ ਰਹਿਣਾ। ਲੇਕਿਨ ਇਹ ਚੀਜ਼ਾਂ ਸਰਕਾਰ ਨੂੰ ਬੜੀ ਧਿਆਨ ਨਾਲ ਦੇਖਣੀ ਚਾਹੀਦੀਆਂ ਨੇ ਕਿ ਇਹਨਾਂ ਤੇ ਲਗਾਮ ਬਹੁਤ ਜ਼ਰੂਰੀ ਹੋ ਚੁੱਕੀ ਹੈ, ਬਹੁਤ ਹੋ ਗਿਆ।
ਕਿਉਂਕਿ ਛੋਟੇ ਚੈਨਲ ਜਿਹੜੇ ਨੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਪੱਤਰਕਾਰ ਨੇ, ਉਹ ਆਪਣੀ ਪੂਰੀ ਜਿਹੜੀ ਐਥਿਕਸ ਨੇ ਉਹ ਫਾਲੋ ਵੀ ਕਰ ਰਹੇ ਨੇ।
ਫਾਲੋ ਕਰਦੇ ਨੇ, ਬਿਲਕੁਲ।
ਈਵਨ ਕਿ ਉਹ ਹਰ ਇੱਕ ਉਸ ਚੀਜ਼ ਦੇ ਉੱਤੇ ਹੀ ਚੱਲ ਰਹੇ ਨੇ, ਕਿਉਂਕਿ ਆਮ ਤੌਰ ਤੇ ਐਡਵਾਈਜ਼ਰੀ ਵੀ ਜਾਰੀ ਹੋਈ ਸੀ ਕਿ ਜਿਸ ਤਰ੍ਹਾਂ ਸਾਡੀ ਆਕਾਸ਼ਵਾਣੀ ਜਾਂ ਆਲ ਇੰਡੀਆ ਰੇਡੀਓ ਹੈ ਜਾਂ ਦੂਰਦਰਸ਼ਨ ਹੈ, ਉਹ ਜੋ ਕਹਿਣਗੇ ਉਸ ਨੂੰ ਹੀ ਅਥੈਂਟਿਕ ਮੰਨਿਆ ਜਾਏ। ਪਰ ਹੁਣ ਬਾਕੀ ਜਿਹੜੇ ਇਹ ਚੈਨਲ ਨੇ, ਇਹਨਾਂ ਨੂੰ ਬੰਦ ਦੂਰ ਤਾਂ ਕਰਨੇ ਦੀ ਗੱਲ ਹੈ, ਇਹਨਾਂ ਦੇ ਉੱਤੇ ਤਾਂ ਕਿਸੇ ਤਰੀਕੇ ਦੀ ਲਗਾਮ ਤੱਕ ਵੀ ਨਹੀਂ ਲਗਾਈ ਗਈ। ਅਗਰ ਸੋਸ਼ਲ ਮੀਡੀਆ ਤੇ ਕੋਈ ਇਸ ਤਰ੍ਹਾਂ ਦਾ ਕੋਈ ਛੋਟਾ ਮੋਟਾ ਕੁਝ ਕਰਦਾ ਹੈ ਤੇ ਉਹਦਾ ਚੈਨਲ ਔਨ the spot ਉਸੇ ਟਾਈਮ ਬੰਦ ਕਰ ਦਿੱਤਾ ਜਾਂਦਾ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੇ ਇੱਕ ਸਾਈਡ ਹੈ ਨਾ, ਇੱਕ ਤਰਫਾ ਇਹਨੂੰ ਕਹਿੰਦੇ ਨੇ, ਇੱਕੋ ਸਾਈਡ, ਮਤਲਬ ਤੁਸੀਂ ਜਿਸ ਤਰ੍ਹਾਂ ਇੱਕ ਕਹਿੰਦੇ ਪੰਜਾਬੀ ਘੋੜਾ ਚੱਲ ਰਿਹਾ ਸਿੱਧਾ, ਉਹਨੂੰ ਇਸ ਤਰ੍ਹਾਂ ਦਾ ਲਗਾਇਆ ਹੁੰਦਾ, ਉਹ ਜਿਹੜਾ ਉਹਦੀ ਹੁੰਦਾ ਨਾ।
ਜੀ ਜੀ, ਅੱਖਾਂ ਦੇ ਅੱਗੇ ਪੱਟੀ ਲਾ ਦਿੱਤੀ ਜਾਂਦੀ ਹੈ ਸਾਈਡਾਂ ਤੇ ਕਿ ਤੂੰ ਸਿੱਧਾ ਹੀ ਦੇਖਦਾ ਰਹਿ।
ਤੂੰ ਸਿੱਧਾ ਰਹਿ, ਖੱਬੇ ਸੱਜੇ ਨਾ ਦੇਖੀਂ ਕਿਤੇ ਵੀ ਹੈ।
ਸਰਕਾਰ ਕੀ ਕਹਿ ਰਹੀ ਹੈ, ਤੈਨੂੰ ਕੋਈ ਟੈਨਸ਼ਨ ਨਹੀਂ।
ਕੋਈ ਟੈਨਸ਼ਨ ਨਹੀਂ ਹੈ ਤੈਨੂੰ ਜਿੰਨਾ ਚਾਬੁਕ ਮਾਰ ਰਿਹਾ ਤੈਨੂੰ ਪਿੱਛੇ ਜਿਹੜਾ ਤੇਰੇ
ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਨੈਸ਼ਨਲ ਮੀਡੀਆ ਜਿਹੜੇ ਨੇ, ਇਹ ਘੋੜੇ ਬਣ ਚੁੱਕੇ ਨੇ ਐਸੇ ਜਿਨ੍ਹਾਂ ਨੂੰ ਸਿੱਧਾ ਹੀ ਚੱਲਣਾ ਹੈ ਬਸ।
ਸਿੱਧਾ ਹੀ ਚੱਲਣਾ ਇਹਨਾਂ ਨੂੰ।
ਉਹਨਾਂ ਨੇ ਕਿਸੇ ਦੀ ਨਹੀਂ ਸੁਣਨੀ।
ਇਹਨਾਂ ਨੂੰ ਸਿੱਧਾ ਹੀ ਕਰਾਚੀ, ਲਾਹੌਰ ਪਾ ਕੇ ਉਹੀ ਲੱਭ ਰਿਹਾ ਇਹਨਾਂ ਨੂੰ। ਸਰਕਾਰ ਨੂੰ ਇਹ ਚਾਹੀਦਾ ਇਹਨਾਂ ਦੇ ਵੀ ਖੋਲ੍ਹ ਦੇਣ ਇਹਨਾਂ ਦੇ ਜਿਹੜੇ ਨੱਕ, ਕੰਨ, ਅੱਖ ਜਿਹੜੇ ਹੈਗੇ ਨੇ, ਅੱਖਾਂ, ਤਾਂ ਕਿ ਇਹਨਾਂ ਨੂੰ ਆਪਣੇ ਅੰਦਰ ਵੀ ਦੇਖਣ, ਆਪਣੇ ਲੋਕ ਵੀ ਦੇਖਣ ਨੂੰ ਉਹਨਾਂ ਨੂੰ ਮਿਲਣ, ਉਹ ਵਿਚਾਰੇ ਕਿਸ ਤਰ੍ਹਾਂ ਰਹਿ ਲੈਣ, ਕਿਸ ਤਰ੍ਹਾਂ ਰੁਲ ਰਹੇ ਨੇ ਉਹ ਛੋਟੇ ਛੋਟੇ ਬੱਚੇ ਬੰਕਰ ਵਿੱਚ। ਬਿਲਕੁਲ। ਅਗਰ ਤੁਸੀਂ ਇਹ ਦੇਖੋ, ਅਗਰ ਸਾਨੂੰ, ਅਸੀਂ ਅਗਰ ਜਰਨਲਿਸਟ ਲੋਕ ਆ, 2 ਘੰਟੇ ਕਿਸੇ ਇੱਕ ਬੰਕਰ ਵਿੱਚ ਅਸੀਂ ਰਹਿਣਾ ਚਾਹ
ਬਿਲਕੁਲ ਨਹੀਂ ਰਹਿ ਸਕਦੇ, ਬਹੁਤ
ਇੱਕ ਰਾਤ ਅਸੀਂ ਕੱਟਣੀ ਹੋਵੇ, ਅਸੀਂ ਨਹੀਂ ਰਹਿ ਸਕਦੇ।
ਬਿਲਕੁਲ ਜੀ।
ਅਸੀਂ ਆਪਣੇ ਇੱਕ ਰਾਤ ਅਸੀਂ ਨਹੀਂ, ਜਿੱਥੇ ਹਵਾ ਪੱਖਾ ਵੀ ਹੁੰਦਾ, ਆਪਣੇ ਇੱਕ ਰਾਤ ਅਸੀਂ ਰਿਸ਼ਤੇਦਾਰ ਦੇ ਘਰ ਵੀ ਨਹੀਂ ਰਹਿੰਦੇ ਆ ਅਸੀਂ।
ਹਵਾ, ਨਾ ਪੱਖਾ, ਨਾ ਕੁਛ। ਉੱਥੇ ਵੀ ਅਸੀਂ ਨਹੀਂ ਰਹਿ ਸਕਦੇ।
ਬਿਲਕੁਲ। ਅੱਜ ਇਹ ਮਾਹੌਲ ਹੈ ਕਿ ਨਹੀਂ ਰਹਿ ਸਕਦੇ ਆ, ਕਿਉਂਕਿ ਸਾਨੂੰ ਆਪਣਾ ਘਰ ਹੀ ਲੱਗਦਾ, ਜੋ ਵੀ ਆ, ਬਿਲਕੁਲ। ਉਹੀ ਆਪਣਾ ਲੱਗਦਾ।
ਤੇ ਬੰਕਰ ਦੇ ਵਿੱਚ ਰਹਿਣਾ ਤੇ
ਬੰਕਰ ਵਿੱਚ ਉਹ ਰਹਿ ਰਹੇ ਨੇ, ਪਿਛਲੇ ਕਿੰਨੇ ਦਿਨ ਤੋਂ ਰਹਿ ਰਹੇ ਨੇ, ਔਰ ਸ਼ਾਮ ਨੂੰ ਇਹ ਫਿਰ ਉਸ ਤਰ੍ਹਾਂ ਹੀ ਕਰ ਦਿੰਦੇ, ਡਰ ਫੈਲਾ ਦਿੰਦੇ ਜੀ, ਇਹ ਪਾਕਿਸਤਾਨ ਦਾ ਜਹਾਜ਼ ਆ ਗਿਆ, ਇਹ ਡਰੋਨ ਆ ਗਿਆ, ਇਹ ਇਸ ਤਰ੍ਹਾਂ ਦਾ ਉਹ ਆ ਗਿਆ। ਸਰਕਾਰ ਕੋਲ ਪੂਰਾ ਪੂਰਾ ਜੋ ਹੈ ਨਾ ਕਾਨੂੰਨ ਹੈ, ਰੂਲ ਹੈ, ਸਭ ਕੁਝ ਹੈ।
ਕਾਨੂੰਨ ਹੈ,
ਛੋਟਾ ਜਿਹੜਾ ਚੈਨਲ ਹੈ, ਤੁਸੀਂ ਜਿਸ ਤਰ੍ਹਾਂ ਦੇਖਿਆ 4PM ਨੇ ਬਿਨਾਂ ਵਜ੍ਹਾ ਤੋਂ, ਬਿਲਕੁਲ, ਉਹਨਾਂ ਕੁਝ ਨਹੀਂ ਕੀਤਾ ਸੀ।
ਬੰਦ ਕਰ ਦਿੱਤਾ ਗਿਆ ਉਹ।
ਉਹਨਾਂ ਨੂੰ ਬੰਦ ਕਰਤਾ। ਉਸ ਤੋਂ ਪਹਿਲੇ ਦੀ ਵਾਇਰ ਸੀ।
ਦ ਵਾਇਰ ਨੂੰ ਵੀ ਕੀਤਾ ਗਿਆ ਸੀ।
ਬੰਦ ਕਰਤਾ। ਔਰ ਇਸ ਤਰ੍ਹਾਂ ਜਿਹੜੇ ਬਾਕੀ ਲੋਕ ਹੈ ਨੇ ਜੋ ਕੱਲ੍ਹ ਤੱਕ ਵੱਡੇ ਵੱਡੇ ਚੈਨਲਾਂ 'ਚ ਸੀ, ਉਹਨਾਂ ਨੇ ਆਪਣਾ ਆਪਣਾ ਚੈਨਲ ਸ਼ੁਰੂ ਕੀਤੇ ਨੇ, ਉਹ ਵੀ ਰਡਾਰ ਤੇ ਰੱਖੇ ਨੇ ਸਰਕਾਰ ਨੇ।
ਪਰ ਇਹਨਾਂ ਦੇ ਉੱਤੇ ਕੋਈ ਫਿਰ ਵੀ ਕਾਰਵਾਈ ਨਹੀਂ।
ਇਹਨਾਂ ਤੇ ਨਹੀਂ ਕਰਦੇ, ਕਿਉਂਕਿ ਇਹਨਾਂ ਦੇ ਮਾਲਿਕ ਉਹ ਉਹਨਾਂ ਦੇ ਵੀ ਮਾਲਿਕ ਨੇ।
ਓਕੇ, ਮਤਲਬ ਜਿਹੜੇ ਨੈਸ਼ਨਲ ਚੈਨਲਾਂ ਦੇ ਮਾਲਕ ਨੇ, ਉਹ ਇਹਨਾਂ ਦੇ ਵੀ ਮਾਲਕ ਨੇ, ਜਿਨ੍ਹਾਂ ਨੇ ਇਹਨਾਂ ਦੇ ਉੱਤੇ ਲਗਾਮ ਲਗਾਉਣੀ ਸੀ। ਤੇ ਬਹੁਤ ਵੱਡੀਆਂ ਗੱਲਾਂ ਤੁਸੀਂ ਜਿਹੜੀਆਂ ਕੀਤੀਆਂ ਨੇ ਅੱਜ, ਉਮੀਦ ਕਰਦੇ ਹਾਂ ਕਿ ਦਰਸ਼ਕ ਇਹਨਾਂ ਗੱਲਾਂ ਨੂੰ ਸਮਝਣਗੇ ਔਰ ਕਿਹੜੇ ਚੈਨਲਾਂ ਦੇ ਉੱਤੇ ਕਿਹੜੇ ਜਿਹੜੇ ਸਾਡੇ ਪੱਤਰਕਾਰ ਨੇ, ਜਰਨਲਿਸਟ ਨੇ, ਉਹਨਾਂ ਦੀਆਂ ਗੱਲਾਂ ਨੂੰ ਅਥੈਂਟਿਕ ਮੰਨਣਾ ਚਾਹੀਦਾ ਹੈ। ਇਸ ਚੀਜ਼ ਨੂੰ ਵੀ ਉਹ ਜ਼ਰੂਰ ਵਾਚਣਗੇ ਕਿ ਵਾਕਈ ਦੇ ਵਿੱਚ ਕਿਹੜੇ ਚੈਨਲ ਜਿਹੜੇ ਨੇ ਸਾਨੂੰ ਗਲਤ ਇਨਫੋਰਮੇਸ਼ਨ, ਮਿਸ ਇਨਫੋਰਮੇਸ਼ਨ ਜਾਂ ਆਪਣੀ TRP ਦੇ ਚੱਕਰ ਦੇ ਵਿੱਚ ਸਾਰੇ ਰੂਲ ਰੈਗੂਲੇਸ਼ਨਸ ਨੂੰ ਪਿੱਛੇ ਰੱਖਦੇ ਨੇ ਤੇ ਕਿਹੜੇ ਪੱਤਰਕਾਰ ਨੇ ਜਿਹੜੇ ਆਪਣੀ ਜਾਨ ਤਲੀ ਤੇ ਰੱਖ ਕੇ ਸੱਚ ਨੂੰ ਸਾਹਮਣੇ ਲਿਆਉਂਦੇ ਨੇ, ਉਸ ਨੂੰ ਦੇਖਣਗੇ। ਤੋ ਇਹ ਸਨ ਸੁਧੀਰ ਕੁਮਾਰ ਜੀ, ਜਿਹੜੇ ਸੀਨੀਅਰ ਜਰਨਲਿਸਟ ਜੰਮੂ ਦੇ ਸਾਡੇ ਨਾਲ, ਔਰ ਬੜੀ ਅੱਛੇ ਤਰੀਕੇ ਦੇ ਨਾਲ ਇਹਨਾਂ ਨੇ ਸਮਝਾਇਆ ਹੈ ਕਿ ਜੋ ਖਬਰ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਰੱਖਣਾ ਚਾਹੀਦਾ ਹੈ। ਮਗਰ ਅੱਜ ਦੇ ਕੁਝ ਚੈਨਲ ਜਿਹੜੇ ਨੇ, ਉਹ ਇਹਨਾਂ ਖਬਰਾਂ ਨੂੰ ਕਿਸ ਤਰੀਕੇ ਦੇ ਨਾਲ ਰੱਖਦੇ ਨੇ, ਪੈਨਿਕ ਫੈਲਾ ਕੇ ਰੱਖਦੇ ਨੇ, ਲੋਕਾਂ ਦੇ ਵਿੱਚ ਡਰ ਜਿਹੜਾ ਪਾ ਦਿੰਦੇ ਨੇ। ਔਰ ਜੰਗ ਖਤਮ ਹੋਏ ਦੇ ਅਗਰ 4 ਦਿਨ ਹੋ ਚੁੱਕੇ ਨੇ ਤੇ ਹਜੇ ਤੱਕ ਉਹਨਾਂ ਚੈਨਲਾਂ ਦੇ ਉੱਤੇ ਜੰਗਾਂ ਚੱਲ ਰਹੀਆਂ ਨੇ। ਤੋ ਇਸ ਤਰ੍ਹਾਂ ਦੀਆਂ ਖਬਰਾਂ ਦੇ ਉੱਤੇ ਯਕੀਨ ਕਰਨ ਤੋਂ ਪਹਿਲਾਂ ਇੱਕ ਵਾਰ ਸੋਚ ਜ਼ਰੂਰ ਲੈਣਾ। ਤੋ ਆਉਣ ਵਾਲੇ ਸਮੇਂ ਦੇ ਵਿੱਚ ਸੁਧੀਰ ਕੁਮਾਰ ਜੀ ਨੂੰ ਅਸੀਂ ਫਿਰ ਯਾਦ ਕਰਾਂਗੇ ਔਰ ਫਿਰ ਇਸ ਚੈਨਲ ਤੇ ਲੈ ਕੇ ਆਵਾਂਗੇ ਕਿਸੇ ਨਵੇਂ ਮੁੱਦੇ ਦੇ, ਨਵੇਂ ਟੌਪਿਕ ਦੇ ਉੱਤੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸੁਧੀਰ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
Thank you.